ਗਾਇਜ਼, 1 ਮਿੰਟ ਦੀ ਵੀਡੀਓ ਹੈ, ਵੀਡੀਓ ਪੂਰੀ ਦੇਖਿਓ, ਸਕਿਪ ਨਾ ਕਰਿਓ ਬਿਲਕੁਲ ਵੀ। ਰਿਕੁਐਸਟ ਹੈ ਜੀ, ਪਲੀਜ਼ ਪੂਰੀ ਦੇਖਿਓ ਵੀਡੀਓ। ਤੇ ਗਾਇਜ਼, ਸਾਨੂੰ ਨਾ ਕਈਆਂ ਦੇ ਕਮੈਂਟ ਆਏ ਨੇ ਕਿ ਅਸੀਂ ਹੈਲਪ ਕਰਨਾ ਚਾਹੁੰਦੇ ਹਾਂ, ਕਿ ਸਾਨੂੰ ਦੱਸੋ ਕਿ ਕਿਵੇਂ ਹੈਲਪ ਕਰੀਏ, ਤੁਸੀਂ ਕਿੱਥੇ ਰਹਿੰਦੇ ਹੋ, ਕੀ ਨਹੀਂ ਆ। ਮਤਲਬ ਕਿ ਬਹੁਤ ਜਣੇ ਨੇ, ਜਿਹੜੀ ਅੱਜ ਅਸੀਂ ਵੀਡੀਓ ਅਪਲੋਡ ਕੀਤੀ ਸੀ, ਉਹਦੇ ਉੱਪਰ ਬਹੁਤ ਦੇ ਕਈਆਂ ਦੇ ਕਮੈਂਟ ਆਏ ਨੇ ਕਿ ਅਸੀਂ ਹੈਲਪ ਕਰਨਾ ਚਾਹੁੰਦੇ ਹਾਂ। ਹੁਣ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਬਟ ਇਹ ਹੈ ਕਿ ਅਸੀਂ ਇੰਨਾ ਕੁ ਕਹਿੰਦੇ ਹਾਂ ਜੀ, ਪਲੀਜ਼ ਕਿ ਸਾਡੀ ਹੈਲਪ ਜੇ ਤੁਸੀਂ ਕਰਨਾ ਚਾਹੁੰਦੇ ਹੋ ਤੇ ਪਲੀਜ਼ ਇੰਨੀ ਕੁ ਹੈਲਪ ਕਰ ਦਿਆ ਕਰੋ ਕਿ ਵੀਡੀਓ ਨੂੰ ਨਾ ਪਲੀਜ਼ ਗਾਇਜ਼ ਜਿੰਨਾ ਕੁ ਹੋ ਸਕੇ ਨਾ ਉਨਾ ਕੁ ਸ਼ੇਅਰ ਕਰੋ, ਜਿੰਨਾ ਕੁ ਹੋ ਸਕੇ ਉਨੇ ਕੁ ਲਾਈਕ ਕਰ ਦਿਓ। ਦੇਖੋ, ਜੇ ਵੀਡੀਓ ਦੇਖਣ ਆਏ ਹੋ ਤਾਂ ਲਾਈਕ ਜ਼ਰੂਰ ਕਰਕੇ ਜਾਇਓ। ਤੇ ਦੂਸਰੀ ਇਹ ਗੱਲ ਕਿ ਇਸ ਵੀਡੀਓ ਦੇ ਉੱਪਰ, 1 ਮਿੰਟ ਦੀ ਵੀਡੀਓ ਆ, ਜੇ ਤੁਸੀਂ ਸਾਡੇ ਵਾਸਤੇ ਇੰਨਾ ਕੁ ਸੋਚਦੇ ਹੋ, ਇਹ 1 ਮਿੰਟ ਦੀ ਵੀਡੀਓ ਨਹੀਂ ਹੋਣੀ, ਤੇ ਤੁਸੀਂ ਇਸ ਵੀਡੀਓ ਦੇ ਉੱਪਰ ਘੱਟੋ ਘੱਟ, ਜ਼ਿਆਦਾ ਨਹੀਂ ਤਾਂ ਜੀ ਗਾਇਜ਼, 500 ਲਾਈਕ ਜੇ ਪੂਰੇ ਕਰਾ ਦੋਗੇ ਤੇ ਅਸੀਂ ਸਮਝ ਲਾਂਗੇ ਕਿ ਹਾਂ, ਵਾਕਈ ਦੀ ਤੁਸੀਂ ਇੱਦਾਂ ਕਰਨਾ ਚਾਹੁੰਦੇ ਹੋ। ਤੇ ਪਲੀਜ਼ ਗਾਇਜ਼, ਜੇ ਤੁਸੀਂ ਸਾਰੇ ਹੈਲਪ ਹੀ ਕਰਨਾ ਚਾਹੁੰਦੇ ਹੋ ਤੇ ਇੰਨੀ ਕੁ ਰਿਕੁਐਸਟ ਹੈ, ਬਸ ਇੰਨੀ ਕੁ ਹੈਲਪ ਕਰ ਦਿਓ ਕਿ ਇਸ ਵੀਡੀਓ ਦੇ ਉੱਪਰ ਘੱਟੋ ਘੱਟ 500 ਲਾਈਕ ਕਰ ਦਿਓ, ਜਿਹੜਾ ਸਾਨੂੰ ਪਤਾ ਲੱਗ ਜੇ ਕਿ ਹਾਂ, ਤੁਸੀਂ ਹੈਲਪ ਵਾਕਈ ਕਰਨਾ ਚਾਹੁੰਦੇ ਹੋ। ਤੇ ਗਾਇਜ਼, ਪਲੀਜ਼ ਪਲੀਜ਼ ਪਲੀਜ਼, ਜੇ ਹੈਲਪ ਕਰੋਗੇ ਤੇ ਤਾਂ ਹੀ ਸਾਡਾ ਕੁਝ ਬਣੂਗਾ, ਤਾਂ ਹੀ ਅਸੀਂ ਇਸ ਕਿਰਾਏ ਦੇ ਘਰ ਚੋਂ ਨਿਕਲ ਕੇ ਆਪਣੇ ਘਰ 'ਚ ਜਾ ਸਕਾਂਗੇ। ਤੇ ਇੰਨੀ ਕੁ ਰਿਕੁਐਸਟ ਸੀਗੀ, ਪਲੀਜ਼ ਗਾਇਜ਼, ਬਸ ਇੰਨੀ ਹੈਲਪ ਇਹੀ ਚਾਹੀਦੀ ਹੈ ਤੁਹਾਡੀ ਬਸ।